ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਸੋਹਣੇ ਜਿਹੇ ਸੂਟ, ਤੇ ਅੱਜ ਦੇ ਸੂਟ ਜਿਹੜੇ ਹੈਗੇ ਜੀ ਆਪਣੇ ਕਾਟਨ ਤੇ ਰਹਿਣ ਵਾਲੇ ਨੇ, ਤੇ ਬਹੁਤ ਹੀ ਸੋਹਣਾ ਸੋਬਰ ਜਿਹਾ ਸਾਰਾ ਸਟੱਫ ਹੈ ਜੀ। ਤੇ ਕਾਟਨ ਦੀ ਵੀਡੀਓ ਜਿਵੇਂ ਮੈਂ ਪਾ ਰਹੀ ਹਾਂ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦੇਣਾ ਚਾਹੁੰਦੀ ਹਾਂ ਵੀ ਪਲੀਜ਼ ਜੋ ਵੀ ਸੂਟ ਤੁਸੀਂ ਕਾਟਨ ਦੇ ਸਟਿਚ ਕਰਾਉਣੇ ਹੋ, ਚਾਹੇ ਤੁਸੀਂ ਮੇਰੇ ਤੋਂ ਬਾਈ ਕਰਦੇ ਹੋ, ਚਾਹੇ ਤੁਸੀਂ ਕਿਸੇ ਹੋਰ ਤੋਂ, ਤਾਂ ਪਾਣੀ ਦੇ ਵਿੱਚ ਹਲਕਾ ਜਿਹਾ ਨਮਕ ਪਾ ਕੇ ਡਿਪ ਕਰਕੇ ਉਸ ਤੋਂ ਬਾਅਦ ਹੀ ਸਟਿਚ ਕਰਵਾਇਆ ਕਰੋ, ਕਿਉਂਕਿ ਕਾਟਨ ਦੇ ਜਿਹੜੇ ਸੂਟ ਹੁੰਦੇ ਆ ਥੋੜ੍ਹੇ ਜਿਹੇ ਸ਼ਰਿੰਕ ਹੁੰਦੇ ਹੈਗੇ, ਤਾਂ ਇਹ ਇਹ ਹੈ ਵੀ ਤੁਹਾਡੇ ਸ਼ਰਿੰਕ ਨਾ ਹੋਣ। ਸੋ ਇਹ ਚੀਜ਼ ਤੁਸੀਂ ਜ਼ਰੂਰ ਕਰਨੀ ਹੈ, ਕੋਈ ਵੀ ਸੂਟ ਹੈਗਾ ਤਾਂ ਪਾਣੀ 'ਚ ਡਿਪ ਕਰਕੇ ਤੁਸੀਂ ਸਟਿਚ ਕਰਵਾਉਣਾ ਜੀ। ਸੋ ਆਪਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਇਹ ਚੀਜ਼ ਆ ਜਾਂਦਾ, ਇਹ ਆ ਜਾਂਦਾ ਜੀ, ਬਹੁਤ ਹੀ ਸੋਹਣਾ ਸੂਟ ਹੈਗਾ, ਰੂਬੀ ਦਾ ਸਟੱਫ ਆ ਜਾਂਦਾ ਜੀ, ਕੋਈ ਸੀ ਥਰੂ ਨਹੀਂ ਹੈਗਾ, ਵਿਦਆਊਟ ਲਾਈਨਿੰਗ ਤੁਸੀਂ ਈਜ਼ੀਲੀ ਵੇਅਰ ਕਰ ਸਕਦੇ ਹੋਗੇ। ਤਾਂ ਇਸ ਦੇ ਗਲੇ ਤੇ ਬਹੁਤ ਹੀ ਸੋਹਣੀ ਐਮਬ੍ਰੋਇਡਰੀ ਹੋਈ ਹੋਈ ਹੈ, ਕਲਰ ਵੀ ਬਹੁਤ ਸੋਹਣਾ ਮਿੱਠਾ ਜਿਹਾ ਸ਼ੇਡ ਆ ਜਾਂਦਾ ਹੈਗਾ, ਤੇ ਇਸ ਦੇ ਗਲੇ ਦੇ ਉੱਪਰ ਬਹੁਤ ਹੀ ਸੋਹਣਾ ਸਿੰਗਲ ਟੰਕੇ ਦਾ ਵਰਕ ਹੋਇਆ ਹੋਇਆ ਹੈਗਾ। ਗਰਲਿਸ਼ ਲੁੱਕ ਦਾ ਇਹ ਸੂਟ ਹੈ। ਇਸ ਤਰ੍ਹਾਂ ਇਹ ਗਲਾ ਬਣਿਆ ਹੋਇਆ ਬਹੁਤ ਹੀ ਪਿਆਰਾ, ਆਫ ਵਾਈਟ ਦੇ ਨਾਲ ਹਲਕਾ ਹਲਕਾ ਦਿੱਤਾ ਹੋਇਆ ਟੱਚ, ਤੇ ਨੀਚੇ ਸਾਰੀਆਂ ਬੂਟੀਆਂ ਆ ਜਾਂਦੀਆਂ ਜੀ। ਬਹੁਤ ਹੀ ਸੋਹਣਾ ਸੂਟ ਹੈ, ਮੈਂ ਨਜ਼ਦੀਕ ਤੋਂ ਵੀ ਵਰਕ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆਏਗੀ ਜੀ, ਬਹੁਤ ਹੀ ਸੋਹਣੀ, ਐਂਡ ਸਟੱਫ ਵੀ ਬਹੁਤ ਫਾਈਨ ਹੈ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ, ਸੌਫਟ ਇਹ ਹੈਗਾ ਸਟੱਫ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆਏਗੀ ਜੀ, ਲਾਈਨ ਆ ਕੇ ਫਲਾਰ ਆ ਜਾਏਗਾ ਜੀ, ਬਹੁਤ ਹੀ ਸੋਹਣਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਜੀ, ਸਿਰਫ 2600। 2600 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ, ਰੂਬੀ ਦਾ ਇਹ ਸਟੱਫ ਆ ਜਾਂਦਾ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਲੇਲਨ ਦਾ ਸਟੱਫ ਆ ਜਾਂਦਾ ਜੀ ਰਾਮਟੈਕਸ ਦੇ ਵਿੱਚ। ਬਹੁਤ ਹੀ ਸੋਹਣਾ ਇਹ ਸੂਟ ਹੈਗਾ ਰਸਟ ਕਲਰ ਦੇ ਵਿੱਚ, ਐਂਡ ਇਸ ਦੇ ਸੈਂਟਰ ਦੇ ਵਿੱਚ ਪੈਨਲ ਆ ਜੀ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਹਲਕਾ ਹਲਕਾ ਆਫ ਵਾਈਟ ਦਾ ਅਸੀਂ ਟੱਚ ਦਿੱਤਾ ਹੋਇਆ ਹੈਗਾ। ਇਹ ਆਰੀ ਦਾ ਵਰਕ ਆ ਜਾਏਗਾ ਐਂਡ ਇਹ ਸੈਂਟਰ ਵਾਲਾ ਆਪਣਾ ਮਸ਼ੀਨ ਦਾ ਵਰਕ ਆ ਜਾਏਗਾ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਦੇ ਇਹ ਐਮਬ੍ਰੋਇਡਰੀ ਕੀਤੀ ਹੋਈ ਹੈ ਬਹੁਤ ਹੀ ਪਿਆਰੀ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ 2800, 2800 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਬਹੁਤ ਹੀ ਨੀਟ ਕੰਮ ਕੀਤਾ ਹੋਇਆ, ਮਸ਼ੀਨ ਪਲੱਸ ਆਰੀ ਦਾ ਵਰਕ ਹੈ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਬਹੁਤ ਹੀ ਸੋਹਣਾ ਗ੍ਰੇ ਕਲਰ ਦੇ ਵਿੱਚ, ਹਲਕੀਆਂ ਹਲਕੀਆਂ ਲਾਈਨਸ ਨੇ ਇਸ ਦੇ ਵਿੱਚ, ਤੇ ਘੇਰੇ ਤੇ 3 ਲਾਈਨਸ ਪਾਈਆਂ ਹੋਈਆਂ ਨੇ ਜੀ। ਬਹੁਤ ਹੀ ਸੋਹਣਾ ਵਰਕ ਹੈ, ਇਸ ਤਰ੍ਹਾਂ ਦਾ ਸਟੱਫ ਆ ਜਾਂਦਾ ਜੀ, ਲਾਈਨਾਂ ਗੀਆਂ, ਤੇ ਬਹੁਤ ਹੀ ਸੋਬਰ ਸੂਟ ਹੈਗਾ, ਸਿੰਪਲ ਐਂਡ ਸੋਬਰ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਦੇ ਇਹ ਐਮਬ੍ਰੋਇਡਰੀ ਆ ਜਾਏਗੀ ਜੀ, ਇੱਕ ਲਾਈਨ ਬਣੀ ਹੋਈ ਹੈਗੀ, ਘੇਰੇ ਘੇਰੇ ਦਾ ਵਰਕ ਹੈ ਇਸ ਦਾ। ਐਂਡ ਇਸ ਸੂਟ ਦਾ ਪ੍ਰਾਈਸ ਅਸੀਂ ਬਹੁਤ ਜੈਨੂਅਨ ਦੇ ਰਹੇ ਹਾਂ ਜੀ, ਸਿਰਫ 2000। 2000 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਨੀਚੇ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਹੋਈ ਹੋਈ ਹੈ ਸਿੰਗਲ ਟਾਂਕੇ ਦੀ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਮਦਰਸ ਡੇ ਵੀਅਰ ਕਰਨ ਦੇ ਲਈ ਬਹੁਤ ਹੀ ਸੋਹਣਾ ਸੂਟ ਹੈਗਾ। ਐਂਡ ਇਹ ਵੀ ਰੂਬੀ ਦਾ ਸਟੱਫ ਆ ਜਾਂਦਾ ਜੀ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ ਗਾ। ਬਹੁਤ ਹੀ ਪਿਆਰਾ ਅਸੀਂ ਛੋਟਾ ਜਿਹਾ ਡਿਜ਼ਾਈਨ ਬਣਾਇਆ ਹੋਇਆ ਹੈਗਾ। ਨੀਚੇ ਇਸ ਤਰ੍ਹਾਂ ਬੇਲ ਆ ਜਾਏਗੀ ਸਿੰਗਲ ਟਾਂਕੇ ਦੀ। ਉਸ ਤੋਂ ਬਾਅਦ ਇਹ ਆਪਣੇ ਬੂਟੀਆਂ ਆ ਜਾਂਦੀਆਂ ਬਹੁਤ ਹੀ ਸੋਹਣੀਆਂ, ਛੋਟੀ ਜਿਹੀ ਬੇਲ ਆ ਜਾਂਦੀ ਹੈ ਜੀ ਇਹ, ਤੇ ਬਹੁਤ ਹੀ ਸੋਹਣਾ ਉੱਪਰ ਤੱਕ ਆ ਜਾਂਦਾ ਹੈਗਾ।
ਵਰਕ ਤੇ। ਐਂਡ ਜੋ ਇਸ ਦਾ ਸਟੱਫ ਹੈ, ਇਸ ਤਰ੍ਹਾਂ ਲਾਈਨਸ ਦੇ ਵਿੱਚ ਆ ਜਾਏਗਾ ਜੀ। ਬਿਲਕੁਲ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਆ। ਬਾਜੂ ਦੇ ਉੱਪਰ ਇਸ ਦੇ ਇਹ ਵਰਕ ਆ ਜਾਏਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ। ਰੂਬੀ ਦਾ ਸਟੱਫ ਹੈ ਜੀ ਇਹ ਆਪਣਾ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ 2700। 2700 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣਾ ਬਹੁਤ ਹੀ ਸੋਹਣਾ ਰੂਬੀ ਦੀ ਇਹ ਬਾਟਮ ਆ ਜਾਏਗੀ ਜੀ ਐਂਡ ਇਹ ਸ਼ਰਟ ਆ ਜਾਏਗੀ ਜੀ। ਬਹੁਤ ਹੀ ਸੋਹਣਾ ਇਸ ਦਾ ਸਟੱਫ ਆ ਜਾਂਦਾ, ਬਹੁਤ ਸੌਫਟ ਸਟੱਫ ਹੈ ਜੀ। ਇਹ ਵੀ ਫਾਈਨ ਕੁਆਲਿਟੀ ਦੇ ਵਿੱਚ ਆ ਜਾਂਦਾ ਰੂਬੀ ਦੇ ਵਿੱਚ। ਇਹ ਸ਼ਰਟ ਹੋਏਗੀ ਐਂਡ ਇਹ ਬਾਟਮ ਹੈ। ਬਾਟਮ ਤੇ ਵੀ ਬਹੁਤ ਸੋਹਣਾ ਵਰਕ ਇਸ ਤਰ੍ਹਾਂ ਹੋਇਆ ਹੋਇਆ ਜੀ। ਆਫ ਵਾਈਟ ਬਾਟਮ ਹੈਗੀ, ਬਹੁਤ ਹੀ ਸੋਹਣੀ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਇਸ ਤੇ। ਇਸ ਤੇ ਵੀ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਐਜ਼ it ਇਸ ਨੂੰ ਵੇਅਰ ਕਰ ਸਕਦੇ ਹੋ ਜੀ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਸਿਰਫ 2200। 2200 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਬਹੁਤ ਹੀ ਸੋਹਣਾ ਸੌਫਟ ਕੱਪੜਾ ਹੈਗਾ ਰੂਬੀ ਦੇ ਵਿੱਚ ਜੀ। ਤੇ ਇੱਕ ਆਪਣਾ ਹੋਰ ਆ ਜਾਂਦਾ ਪ੍ਰਿੰਟ ਦੇ ਵਿੱਚ, ਇਹ ਵੀ ਬਹੁਤ ਸੋਹਣਾ ਹੈਗਾ। ਇਹ ਵੀ ਰੂਬੀ ਦਾ ਸਟੱਫ ਆ ਜਾਏਗਾ ਜੀ। ਐਂਡ ਜੋ ਬਾਟਮ ਹੈ, ਬਾਟਮ we off white ਹੈ, ਉਸ ਦੇ ਉੱਪਰ ਇਹ ਵਰਕ ਹੋਇਆ ਹੋਇਆ ਬਾਟਮ ਤੇ। ਐਂਡ ਇਸ ਦਾ ਪ੍ਰਿੰਟ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਇਸ ਤਰ੍ਹਾਂ ਦਾ ਪ੍ਰਿੰਟ ਆ ਗਿਆ ਜਾਂਦਾ ਜੀ। ਬਰੀਕ ਬਰੀਕ ਜਿਹਾ ਪ੍ਰਿੰਟ ਹੈਗਾ। ਇਸ ਤੇ ਵੀ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ, ਤੁਸੀਂ ਐਜ਼ it ਇਸ ਨੂੰ ਆਰਾਮ ਨਾਲ ਸਟਿਚ ਕਰਵਾ ਸਕਦੇ ਹੋਗੇ। ਐਂਡ ਇਹਦਾ ਪ੍ਰਾਈਸ ਵੀ ਸੇਮ ਹੈ ਜੀ, 2200। 2200 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਗ੍ਰੀਨ ਕਲਰ ਦੇ ਵਿੱਚ, ਇਹ ਲੇਲਨ ਦਾ ਸਟੱਫ ਆ ਜਾਂਦਾ। ਬਹੁਤ ਹੀ ਸੋਹਣਾ ਸੌਫਟ ਸਟੱਫ ਹੈ ਜੀ ਰਾਮਟੈਕਸ ਦਾ। ਤੁਹਾਨੂੰ ਦਿਖਾਉਣੀ ਹੈਗੀ। ਫਰੰਟ ਦੇ ਉੱਪਰ ਇਹ ਸਾਰਾ ਆਰੀ ਦਾ ਕੰਮ ਕੀਤਾ ਹੋਇਆ ਜੀ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ। ਪੈਨਲ ਬਣਿਆ ਹੋਇਆ, ਇੱਕ ਲਾਈਨ ਉੱਪਰ ਤੱਕ ਜਾਂਦੀ ਹੈ। ਇਹ ਅਸੀਂ ਇਸ ਤਰ੍ਹਾਂ ਚੌਕ ਤੇ ਦਿੱਤਾ ਹੋਇਆ ਹੈਗਾ। ਬਹੁਤ ਹੀ ਪਿਆਰਾ ਵਰਕ ਹੈ ਇਸ ਦਾ। ਮੈਂ ਨਜ਼ਦੀਕ ਤੋਂ ਐਮਬ੍ਰੋਇਡਰੀ ਦਿਖਾਉਣੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਵੀ ਨੀਟ ਕਿੰਨਾ ਵਰਕ ਹੈ, ਸਾਫ਼ ਵਰਕ ਹੈ ਪ੍ਰੋਪਰ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਹ ਸਿੰਗਲ ਫਲਾਵਰ ਦਿੱਤਾ ਹੋਇਆ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਰੱਖਿਆ ਹੋਇਆ ਜੀ, ਸਿਰਫ 2600। 2600 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਇਸ ਦੇ ਵਿੱਚ, ਤੁਸੀਂ ਐਜ਼ it ਇਸ ਨੂੰ ਵੇਅਰ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਆਪਣਾ ਰੂਬੀ ਦਾ ਸਟੱਫ ਆ ਜਾਂਦਾ। ਇਹ ਨੈਕ ਦਾ ਡਿਜ਼ਾਈਨ ਬਣਿਆ ਹੋਇਆ ਬਹੁਤ ਹੀ ਸੋਹਣਾ, ਸ਼ੇਡਿੰਗ ਵਾਲੇ ਫਲਾਵਰ ਇਸ ਦੇ ਵਿੱਚ ਬਣੇ ਹੋਏ ਹੈਗੇ। ਮੈਂ ਪ੍ਰੋਪਰ ਤੁਹਾਨੂੰ ਲੁੱਕ ਦਿਖਾਉਣੀ ਹੈ ਇਸ ਸੂਟ ਦੀ। ਬਹੁਤ ਹੀ ਸੋਹਣਾ, ਕਲਰ ਵੀ ਬੜਾ ਪਿਆਰਾ ਹੈ ਇਸ ਦਾ। ਇਹ ਆ ਜਾਂਦਾ ਜੀ ਇਸ ਦਾ ਇਹ ਗਲਾ ਆ ਜਾਏਗਾ, ਬਹੁਤ ਹੀ ਪਿਆਰਾ ਗਲਾ ਬਣਦਾ ਇਸ ਦਾ, ਤੁਸੀਂ ਦੇਖ ਸਕਦੇ ਹੋਗੇ। ਇਹ ਨੀਚੇ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ। ਐਂਡ ਬਾਜੂ ਵੀ ਤੁਹਾਨੂੰ ਮੈਂ ਦਿਖਾਉਣੀ ਹੈਗੀ। ਇਹ ਇਸ ਦੀ ਬਾਜੂ ਆ ਜਾਏਗੀ ਜੀ। ਬਹੁਤ ਹੀ ਸੋਹਣੀ ਇਸ ਦੀ ਬਾਜੂ ਬਣੀ ਹੋਈ ਹੈ। ਮੈਂ ਨਜ਼ਦੀਕ ਤੋਂ ਚੈੱਕ ਕਰਾਉਣੀ ਤੁਹਾਨੂੰ ਕੁਆਲਿਟੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਵਰਕ ਹੈ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਹੈ, ਸਿਰਫ 2600। 2600 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਬਿਲਕੁਲ ਵੀ ਸੀ ਥਰੂ ਨਹੀਂ, ਵਿਦਆਊਟ ਲਾਈਨਿੰਗ ਤੁਸੀਂ ਵੇਅਰ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣਾ ਜ਼ਾਰਾ ਕਾਟਨ ਰੂਬੀ ਦੇ ਵਿੱਚ। ਬਹੁਤ ਸੌਫਟ ਕੱਪੜਾ, ਇਹਨੂੰ ਬਟਰ ਕਾਟਨ ਵੀ ਕਹਿ ਦਿੰਦੇ ਆ ਜੀ। ਇਸ ਤਰ੍ਹਾਂ ਦਾ ਇਸ ਤੇ ਚ ਵਰਕ ਹੋਇਆ ਹੋਇਆ, ਲੇਸਿਸ ਪਾਈਆਂ ਹੋਈਆਂ ਨੇ ਜੀ ਤੇ ਪਿੰਟੈਕਸ ਪਾਈਆਂ ਹੋਈਆਂ, ਬਹੁਤ ਹੀ ਸੋਹਣੇ ਪਿੰਟੈਕਸ ਪਾਏ ਹੋਏ ਹੈਗੇ। ਮੈਂ ਨਜ਼ਦੀਕ ਤੋਂ ਵੀ ਤੁਹਾਨੂੰ ਦਿਖਾਵਾਂਗੀ।
ਬਹੁਤ ਹੀ ਸੋਹਣਾ ਸਟੱਫ ਆ ਜਾਂਦਾ ਹੈਗਾ ਜ਼ਾਰਾ ਕਾਟਨ ਦੇ ਵਿੱਚ, ਬਟਰ ਕਾਟਨ ਵੀ ਇਹਨੂੰ ਕਹਿ ਦਿੰਦੇ ਆ ਜੀ। ਤੇ ਇਸ ਤਰ੍ਹਾਂ ਸੈਂਟਰ ਦੇ ਵਿੱਚ ਵਰਕ ਹੋਇਆ ਹੋਇਆ, ਬਹੁਤ ਹੀ ਨੀਟ ਕੰਮ ਅਸੀਂ ਕੀਤਾ ਹੋਇਆ। ਤੁਸੀਂ ਨਜ਼ਦੀਕ ਤੋਂ ਚੈੱਕ ਕਰੋ ਵੀ ਕਿੰਨੀ ਸੋਹਣੀ ਫਿਨਿਸ਼ਿੰਗ ਦੇ ਨਾਲ ਲੇਸ ਪਾਈ ਹੋਈ ਹੈ, ਉਹ ਐਮਬ੍ਰੋਇਡਰੀ ਹੈ ਜੀ ਬਹੁਤ ਹੀ ਸੋਹਣੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਵੀ ਇਸ ਦੇ ਅੱਛਾ ਕੰਮ ਕੀਤਾ ਹੋਇਆ ਹੈਗਾ। ਇਹ ਇਸ ਦੀ ਬਾਜੂ ਆ ਜਾਂਦੀ ਹੈ ਜੀ ਬਹੁਤ ਹੀ ਸੋਹਣੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਜੀ ਸਿਰਫ 2800। 2800 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਲਾਈਟ ਪੀਚ ਕਲਰ ਦਾ ਇਹ ਸੂਟ ਆ ਜਾਂਦਾ ਜੀ ਜ਼ਾਰਾ ਕਾਟਨ ਦੇ ਵਿੱਚ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਇਹ ਵੀ ਆਪਣਾ ਰੋਬੀ ਦਾ ਸਟੱਫ ਆ ਜਾਂਦਾ ਜੀ। ਇਸ ਦੇ ਵਿੱਚ ਵੀ ਅਸੀਂ ਲੇਸਿਸ ਪਾਈਆਂ ਹੋਈਆਂ ਨੇ, ਸੈਂਟਰ ਦੇ ਵਿੱਚ ਇਹ ਲੇਸਿਸ ਆ ਜਾਂਦੀਆਂ ਜੀ, ਡਾਈ ਕਰਵਾ ਕੇ ਅਸੀਂ ਲੇਸਿਸ ਪਾਈਆਂ ਹੋਈਆਂ ਤੇ ਸੈਂਟਰ ਦੇ ਵਿੱਚ ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਇਹ ਐਮਬ੍ਰੋਇਡਰੀ ਆ ਜਾਂਦੀ ਹੈ ਜੀ, ਹਲਕਾ ਹਲਕਾ ਕੰਮ ਕੀਤਾ ਹੋਇਆ ਸੀ, ਪਿੰਟੈਕਸ ਪਾਏ ਹੋਏ ਨੇ, ਲੇਸਿਸ ਪਾਈਆਂ ਹੋਈਆਂ। ਮੈਂ ਨਜ਼ਦੀਕ ਤੋਂ ਵੀ ਦਿਖਾ ਦਿੰਨੀ ਹਾਂ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ ਬਹੁਤ ਹੀ ਸੋਹਣੀ। ਐਂਡ ਜੋ ਇਸ ਦੀ ਬਾਜੂ ਹੈਗੀ, ਬਾਜੂ ਦੇ ਉੱਪਰ ਇਸ ਤਰ੍ਹਾਂ ਸਿੰਗਲ ਫਲਾਵਰ ਪਾਇਆ ਹੋਇਆ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਸੇਮ 2600, 2600 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਮਸਲੀਨ ਦੇ ਵਿੱਚ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਡਿਜ਼ਾਈਨ ਹੈਗਾ। ਇਹ ਵੀ ਆਪਣਾ ਡੇਲੀ ਬਣ ਕੇ ਜਾਂਦਾ ਸੂਟ ਡਿਜ਼ਾਈਨ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈਗਾ ਇਹ ਮਸਲੀਨ ਦੇ ਉੱਪਰ। ਇਹ ਮੇਰੇ ਵੀ ਸੇਮ ਵੇਅਰ ਕੀਤਾ ਹੋਇਆ ਅੱਜ, ਤਾਂ ਇਹ ਆ ਜਾਂਦਾ ਬਹੁਤ ਹੀ ਪਿਆਰਾ ਸੂਟ। ਜਿਵੇਂ ਨੀਚੇ ਇਸ ਦੇ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ ਬਹੁਤ ਹੀ ਸੋਹਣੀਆਂ, ਪੈਨਲ ਪਾਇਆ ਹੋਇਆ ਹੈਗਾ ਜੀ। ਮੈਂ ਨਜ਼ਦੀਕ ਤੋਂ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਸਾਰੀ ਕੀਤੀ ਹੋਈ ਹੈਗੀ, ਮਸਲੀਨ ਦਾ ਸਟੱਫ ਆ ਜਾਂਦਾ ਜੀ ਇਹ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ। ਸੇਮ ਸੂਟ ਮੈਂ ਆ ਵੇਅਰ ਕੀਤਾ ਹੋਇਆ, ਬਹੁਤ ਹੀ ਸੋਹਣੀ ਲੁੱਕ ਦਿੰਦਾ ਇਹ ਸੂਟ ਤੇ ਇਹ ਕਾਫੀ ਆਪਣਾ ਸੇਲ ਹੋਇਆ ਹੋਇਆ ਸੂਟ ਹੈ, ਸੋ ਤੁਸੀਂ ਲੈ ਸਕਦੇ ਹੋ ਜੀ। ਸਿੰਗਲ ਪੀਸ ਹੀ ਆਪਣੇ ਕੋਲ ਅਵੇਲੇਬਲ ਹੈਗਾ। ਲਾਈਟ ਪੀਚ ਕਲਰ ਆ ਜਾਂਦਾ, ਵੀਡੀਓ ਦੇ ਵਿੱਚ ਥੋੜਾ ਲਾਈਟ ਆ ਰਿਹਾ ਹੈਗਾ, ਪੀਚ ਕਲਰ ਹੈ ਜੀ ਇਹ। ਤੇ ਇਹ ਸੂਟ ਦਾ ਪ੍ਰਾਈਸ ਅਸੀਂ ਰੱਖਿਆ ਹੋਇਆ ਜੀ ਸਿਰਫ 2200। 2200 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਅੱਜ ਲਈ ਆਪਣੇ ਇਹੀ ਸੂਟ ਸੀਗੇ ਜੀ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਮੇਰੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਮੇਰਾ ਨੰਬਰ ਹੈਗਾ 9646284536 ਹੈ ਜੀ। ਉਮੀਦ ਹੈ ਤੁਹਾਨੂੰ ਸੂਟ ਜ਼ਰੂਰ ਪਸੰਦ ਆਏ ਹੋਣਗੇ। ਪਲੀਜ਼ ਲਾਈਕ ਕਰਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸੂਟ ਕਿੱਦਾਂ ਦੇ ਲੱਗੇ ਜੀ। Thank you ਜੀ, thank you so much.